ਉਹਨਾਂ ਨੇ ਚੁਕਾਇਆ।
ਤੇ ਤੂੰ ਤੂੰ ਕੀ ਕਰਨ ਗਿਆ ਸੀ?
ਚਕਵਾਇਆ ਨਾ।
ਮੈਂ ਮੈਨੂੰ ਜਿਵੇਂ ਕਿਹਾ ਸੀ ਮੈਂ ਉਵੇਂ ਕੀਤਾ।
ਕੀ ਕਿਹਾ ਸੀ? ਕੀ ਕਿਹਾ ਸੀ?
ਉਹ ਕਹਿੰਦੇ ਐਵੇਂ ਕਰਨਾ ਇਹ ਸੀਨ ਪਾਣੀ ਕਰਨਾ ਹੈ।
ਜ਼ਬਾਨ ਨਾ ਬੋਲ ਬੋਲ, ਕੀ ਕਿਹਾ ਸੀ ਇਹ ਦੱਸ।
ਉਹ ਕਹਿੰਦੇ ਬਈ ਇਹਦੀ ਉਹ ਕਹਿੰਦੇ ਬਈ ਇਹਨੂੰ ਅੰਦਰ ਕਰਨਾ ਵਾ ਥਾਣੇ ਦੇ ਵਿੱਚ।
ਤੂੰ ਮੈਂ ਨਹੀਂ, ਕੀ ਕਿਹਾ ਸੀ? ਹਾਂ।
ਅੱਛਾ, ਹੋਰ ਕਿੰਦਾ ਕਿੰਦਾ ਸੀ?
ਕਿੰਦਾ ਕਿੰਦਾ ਨਾਂ ਲੈ ਰਹੇ?
ਨਹੀਂ, ਬਸ ਕੱਲਾ
ਨਾਂ ਕਿੰਦਾ ਕਿੰਦਾ ਲੈ ਰਹੇ ਸੀਗੇ?
ਤੇ ਤੂੰ ਫਿਰ ਕਿਵੇਂ
ਤੋੜ ਕਿੰਨੇ ਮਾਰਿਆ?
ਕਿਹੜਾ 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 ਬੰਦੇ ਦੀ ਰੈਕੀ ਕਰ ਰਿਹਾ ਤੂੰ?
ਕਰਾਈ ਨਾ?
ਹਾਂਜੀ।
ਦੱਸ ਕਿਹੜੇ ਕਿਹੜੇ ਬੰਦੇ ਦੀ ਰੈਕੀਆਂ ਕਰ ਰਿਹਾ?
ਮੈਂ ਹੋਰ ਕਿਸੇ ਦੀ ਨਹੀਂ ਕਰ ਰਿਹਾ।
ਆਉਂਦੀ ਕਿਉਂ ਕੀਤੀ?
ਨਹੀਂ ਤੇਰੀ।
ਹਾਂ, ਐਸੇ ਪਤਾ ਲੱਗੇਗਾ ਤੈਨੂੰ, ਪਤਾ ਨਾ ਕਿੱਥੇ ਆ।
ਦੇਖ ਜਲਵੇ।
ਜਲਵੇ ਦੇਖੋ ਇਹਦੇ, ਰੁਕ ਰੁਕ ਰੁਕ।
दे दे टोमी, रुकना ही नहीं, स्पीड नहीं रुकनी चाहिए तुम्हारी।
ਬਸ ਓਏ ਬਸ।
ਬਸ ਕੱਪੜੇ ਪਾਓ, ਚਲੋ।
ਹੋ ਗਿਆ ਮੰਤਰੂ, ਬਸ।
ਕੱਪੜੇ ਪਾ।
ਪਾਣੀ ਪਿਆ ਪਹਿਲੇ।
ਪਾਣੀ ਪਿਆ।
ਲੈ ਫੜ।
ਪਿਆਓ ਪਾਣੀ ਇਹਨੂੰ।
ਚੱਲ ਠੀਕ ਹੈ ਪਰ
ਨਾ ਮਾਰੀ ਸਾਡੀ।
ਪਾਣੀ ਵੀ ਬਾਦਸ਼ਾਹ ਕੰਨ ਬੋਲਾ ਕਰ ਯਾਰ ਬਣਾਇਆ ਸੀ ਫੁੱਟੀ ਦਾ।
ਦੱਸ ਤੂੰ ਕੰਮ ਕਰਦੇ ਕਿ ਨਹੀਂ ਉਹ ਕਰਦੇ? ਤੂੰ ਵੀ ਉਹਨਾਂ ਦਾ ਹੀ ਕਰਦਾ ਸੀ। ਤੂੰ ਟੋਟ ਕਿਉਂ ਕਰਾਈ?
ਓਏ ਨੰਨੂ ਕਿਉਂ ਕਰਾਈ? ਨੰਨੂ ਨੂੰ ਤੂੰ ਚੁਕਾਇਆ ਸੀ?
ਨਹੀਂ, ਨੰਨੂ ਨੂੰ ਨੰਨੂ ਨਹੀਂ ਮੈਂ ਚੁਕਾਇਆ, ਇਹ ਤੁਹਾਡੇ ਕੇਸ ਤੇ ਚੱਕਿਆ ਸੀਗਾ।
ਅੰਸ਼ੂ ਅੰਸ਼ੂ ਨੂੰ ਤੂੰ ਚੁਕਾ? ਫੋਨ ਤੂੰ ਨਹੀਂ ਲਾਇਆ? ਮੈਂ ਐਸਐਚਓ ਨੂੰ ਫੋਨ ਆਇਆ, ਉਹ ਕਹਿੰਦੇ ਅੰਸ਼ੂ ਮੁੰਡਾ ਵੀ ਹੈ। ਮੈਂ ਅੱਛਾ।
ਅੰਸ਼ੂ ਨੂੰ ਨਹੀਂ ਮੈਂ ਚੁਕਾਇਆ।
ਹਾਂ।
ਮਣੀ ਨੂੰ ਤੂੰ ਚੁਕਾਇਆ ਸੀ? ਮਣੀ ਨੂੰ ਚੁਕਾਇਆ।
ਮੇਰੇ ਨਾਲ ਤੇਰੀ ਕੀ ਦੁਸ਼ਮਣੀ ਸੀ, ਤੂੰ ਮੈਨੂੰ ਦੱਸ ਪਹਿਲਾਂ। ਤੇ ਪਈਆਂ ਨਾ ਜੁੱਤੀਆਂ ਤੇ ਦੁਬਾਰਾ ਫੇਰ ਐਵੇਂ ਕੰਮ ਕਰੇਗਾ ਸਾਲ ਵਾਲਾ। ਕਿੰਨੇ ਜਣੇ ਸੀ ਇਹ? ਮੈਂ ਤਾਂ ਕੁੱਟਿਆ ਹੀ ਨਹੀਂ ਹਲੇ।
ਬਾਦਸ਼ਾਹ, ਤੂੰ ਤੂੰ ਸਾਡੇ ਨਾਲ ਰਹਿਣਾ ਹੈ ਹਨਾ, ਤੈਨੂੰ ਬੁਲਾਈਦਾ ਹੀ ਪਿਆਰ ਨਾਲ ਤੇ ਤੂੰ ਸਾਡੀ ਆਵਾਜ਼ ਟੋਟੀਆਂ ਕਰਾਈ ਜਾ ਰਹੀ।
ਖੁਸ਼ ਅੱਜ ਤੂੰ।
ਮੇਰਾ ਨਾਮ ਵਿਸ਼ਾਲ ਹੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਨਵੇਂ ਪੁਰਵੇ ਦੇ।
ਇਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਕੀ ਮਾਮਲਾ ਹੈ? ਇਹ ਤੁਹਾਨੂੰ ਕਿਉਂ ਕੁੱਟ ਰਹੇ ਆ?
ਇਹ ਹੀ ਮਤਲਬ ਕਿ ਗਲੀ ਦੇ ਵਿੱਚ ਵੇਚਦੇ ਹੀ ਸਮਾਨ, ਤੇ ਇਹ ਪੁਲਿਸ ਵਾਲਿਆਂ ਨੇ ਇਹਨਾਂ ਨੂੰ ਚੱਕ ਲਿਆ ਸੀਗਾ ਜੀ। ਤੇ ਇਹਨਾਂ ਇਹ ਕਹਿੰਦੇ ਬਈ ਤੂੰ ਮੈਨੂੰ ਚੁਕਾਇਆ ਵਾ, ਤੇ ਪਰ ਮੈਂ ਨਹੀਂ ਚੁਕਾਇਆ ਸੀਗਾ ਇਹਨਾਂ ਨੂੰ। ਇਹਨਾਂ ਨੂੰ ਇਹ ਸੀਗਾ ਬਈ ਜਦੋਂ ਇਹ ਬਾਹਰ ਆਏ, ਬਾਹਰ ਆਉਣ ਤੋਂ ਬਾਅਦ ਇਹਨਾਂ ਨੇ ਮੇਰੇ ਅੱਖਾਂ ਦੇ ਵਿੱਚ ਮਿਰਚਾਂ ਪਾਈਆਂ। ਅੱਠ ਨੰਬਰ ਚੁੰਗੀ ਤੇ ਮੈਨੂੰ ਚੱਕ ਲਿਆ ਸੀਗਾ ਤੇ ਮੁੰਗਲੇ ਲਿਜਾ ਕੇ ਮੇਰੇ ਚਪੇੜਾ ਚਪੂੜਾ ਵਾਹਵਾ ਸਾਰੀਆਂ ਮਾਰੀਆਂ ਤੇ ਬੈਲਟਾ ਬੁਲਟਾ, ਤੇ ਢੋਈ ਦੇ ਉੱਪਰ ਨਿਸ਼ਾਨ ਆ ਪਿੱਛੇ ਬੈਕ ਸਾਈਡ ਤੇ, ਤੁਸੀਂ ਵੇਖ ਸਕਦੇ।
ਕੀ ਨਹੀਂ, ਇਹਨਾਂ ਨੇ ਤੁਹਾਨੂੰ ਚੱਕਿਆ ਕਿੱਥੋਂ?
ਅੱਠ ਨੰਬਰ ਚੁੰਗੀ ਤੋਂ।
ਤੇ ਲੈ ਕੇ ਕਿੱਥੇ ਗਏ?
ਮੁੰਗਲੇ।
ਮੂੰਗਲੇ ਪਿੰਡ?
ਹਾਂਜੀ।
ਤੇ ਕੀ ਮਿਰਚਾਂ ਪਾਈਆਂ ਅੱਖਾਂ ਦਾ?
ਹਾਂਜੀ ਹਾਂਜੀ।
ਤੇ ਤਾਂ ਕਰਕੇ ਅੱਖਾਂ ਹੁਣ ਵੀ ਤੁਹਾਡੀਆਂ ਲਾਲ?
ਹਾਂਜੀ।
ਤੇ ਉੱਥੇ ਲਿਜਾ ਕੇ ਫਿਰ ਕੀ ਕੀਤਾ ਇਹਨਾਂ ਨੇ?
ਉਹ ਪੰਦਰਾਂ ਪੰਦਰਾਂ ਸੋਲਾਂ ਜਣੇ ਮਤਲਬ ਕਿ ਹੈਗੇ ਸੀਗੇ ਤੇ ਮੇਰੇ ਸਾਰੇ ਕੱਪੜੇ ਲਵਾ ਕੇ ਇਹਨਾਂ ਨੇ ਬੈਲਟਾਂ ਮਾਰੀਆਂ ਮੇਰੇ ਮੂੰਹ ਸਾਰੇ ਸਰੀਰ ਤੇ।
ਤੇ ਕੀ ਵੀਡੀਓ ਬਣਾਈ ਇਹਨਾਂ
ਹਾਂਜੀ, ਵੀਡੀਓ ਵਾਇਰਲ ਕੀਤੀ ਹੋਈ ਇਹਨਾਂ ਨੇ।
ਇਹਨਾਂ ਨੇ?
ਹਾਂਜੀ।
ਤੇ ਕੀ ਮਤਲਬ ਇਹ ਸਮਾਨ ਕੀ ਵੇਚਦੇ ਸੀ?
ਇਹ ਸਮਾਨ ਇਹ ਚਿੱਟਾ ਵੇਚਦੇ ਸੀਗੇ।
ਇਹ ਮੁੰਡੇ?
ਹਾਂਜੀ।
ਤੇ ਕੀ ਪੁਲਿਸ ਨੇ ਫਿਰ ਬਾਅਦ ਚ ਕੋਈ ਕਾਰਵਾਈ ਕੀਤੀ, ਇਹਨਾਂ ਨੂੰ ਚੱਕਿਆ ਜਾਂ ਕੀ ਮਸਲਾ ਕੀ ਸੀ?
ਨਹੀਂ, ਪੁਲਿਸ ਨੇ ਨਹੀਂ ਚੱਕਿਆ ਹੈਗਾ।
ਨਹੀਂ, ਪਹਿਲਾਂ ਜਿਵੇਂ ਤੁਸੀਂ ਤੁਹਾਨੂੰ ਚੱਕ ਕੇ ਲੈ ਗਏ, ਉਹ ਕਹਿੰਦੇ ਵੀ ਸਾਡਾ ਤੁਸੀਂ ਪੁਲਿਸ ਨੂੰ ਕਿਹਾ ਹੈ।
ਹਾਂਜੀ।
ਕਿ ਪੁਲਿਸ ਨੇ ਇਹਨਾਂ ਦੇ ਕੋਈ ਮ- ਅਹ ਪਰਚਾ ਵੀ ਦਰਜ ਕੀਤਾ ਸੀ?
ਜਦੋਂ ਇਹ ਫੜੇ ਗਏ ਸੀਗੇ, ਪੁਲਿਸ ਲੈ ਗਈ ਸੀ, ਇਹਨਾਂ- ਜਿਹੜਾ ਮਨੀ ਸੀਗਾ ਉਹਨਾਂ ਦੇ ਉਹਦੇ ਤੇ ਪਰਚਾ ਕੀਤਾ ਹੋਇਆ ਸੀਗਾ, ਤੇ ਜਦੋਂ ਮਨੀ ਬਾਹਰ ਆਇਆ ਉਹਨੇ ਮੇਰੇ ਤੇ ਹਮਲਾ ਕਰ ਦਿੱਤਾ ਸੀਗਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦਾ ਜੀ ਐਸਪੀ ਐਸਐਸਪੀ ਸਾਹਿਬ, ਮਤਲਬ ਕਿ ਉਹਨਾਂ ਤੱਕ ਵੀਡੀਓ ਜਾਵੇ ਤੇ ਉਹ ਅੱਗੇ ਜਿਹੜਾ ਕੁਝ ਕਰਨ ਇਹ ਤੇ ਉਹ ਕਾਰਵਾਈ ਕਰਨ ਅੱਗੇ।
ਤੇ ਤੁਸੀਂ ਕੋਈ ਜਿਹੜੀ ਹੈ ਐਸਐਸਪੀ ਸਾਹਿਬ ਦੇ ਤੱਕ ਕੋਈ ਆਪਣੀ ਕੰਪਲੇਂਟ ਜਾਂ ਦਰਖਾਸਤ ਦਿੱਤੀ ਹੈ?
ਹਾਂ- ਹਾਂਜੀ, ਦਿੱਤੀ ਹੋਈ ਹੈ।
ਦਿੱਤੀ ਹੋਈ ਹੈ?
ਹਾਂਜੀ।
ਹੁਣ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਬਸ ਮੈਨੂੰ ਉਹ ਮਿਲੇ, ਇਨਸਾਫ ਮਿਲੇ ਜੀ।
ਕੀ ਇਹ ਵੀਡੀਓ ਤੁਸੀਂ ਸਾਨੂੰ ਦੇ ਸਕਦੇ ਹੋ ਜਿਹੜੀਆਂ ਵਾਇਰਲ ਹੋਈਆਂ?
ਹਾਂਜੀ, ਦੇ ਸਕਦੇ।
ਤੁਹਾਡੇ ਕੋਲ ਹੈਗੀ ਹੈ?
ਹਾਂਜੀ, ਹੈਗੀ ਹੈ।
ਕੰਮ ਕੀ ਕਰਦੇ ਹੋ ਤੁਸੀਂ?
ਕੰਮ ਹੈ ਪੇਂਟ।
ਜੀ, ਸਾਡੇ ਸਾਹਮਣੇ ਇੱਕ ਵੀਡੀਓ ਆਈ ਹੈ ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਪਿਛਲੇ ਪੰਜ ਸੱਤ ਦਿਨਾਂ ਪੁਰਾਣੀ ਵੀਡੀਓ ਹੈ ਇਹ। ਇਸ ਵਿੱਚ ਇੱਕ ਵਿਸ਼ਾਲ ਨਾਮਕ ਵਿਅਕਤੀ ਵਾਸੀ ਪਿੰਡ ਨਵਾਂ ਪੂਰਬਾ, ਥਾਣਾ ਕੁਲਗੜੀ, ਉਸ ਦੀ ਕੁੱਟਮਾਰ ਕੀਤੀ ਜਾ ਰਹੀ ਹੈ, ਜਿਸ ਸੰਬੰਧੀ ਵਿਸ਼ਾਲ ਦਾ ਬਿਆਨ ਦਰਜ ਕਰਕੇ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ ਥਾਣਾ ਕੁਲਗੜੀ ਵਿਖੇ।
ਸਰ, ਇਹ ਪਤਾ ਲੱਗਾ ਹੈ ਕਿ ਇਹ ਜਿਹੜਾ ਕੁੱਟਮਾਰ ਇਸ ਕਰਕੇ ਕੀਤੀ ਵੀ ਉਹਨੇ ਮੁਖਬਰੀ ਕੋਈ ਕੀਤੀ ਸੀ ਪੁਲਿਸ ਨੂੰ ਤੇ ਉਸ ਦੇ ਸ਼ੱਕ ਦੇ ਆਧਾਰ ਤੇ ਸਰ ਉਹਨੂੰ ਕੁੱਟਿਆ ਗਿਆ।
ਅ, ਜੀ, ਇਹਦੇ ਬਾਰੇ ਜਿਹੜਾ ਐਲੀਗੇਸ਼ਨ ਲਾਇਆ ਜਾ ਰਿਹਾ ਕਿ ਉਹਦੀ ਕੁੱਟਮਾਰ ਕਿਸੇ ਕੇਸ 'ਚ ਪੁਲਿਸ ਨੂੰ ਮੁਖਬਰੀ ਦੇਣ ਦੇ ਬਦਲੇ 'ਚ ਕੀਤੀ ਗਈ ਹੈ, ਉਹ ਹਜੇ ਇੱਕ ਮੈਟਰ ਆਫ ਇਨਵੈਸਟੀਗੇਸ਼ਨ ਹੈ ਤੇ ਡਿਊਰਿੰਗ ਦਾ ਇਨਵੈਸਟੀਗੇਸ਼ਨ ਜੇ ਇਹ ਗੱਲ ਸਾਹਮਣੇ ਵੈਰੀਫਾਈ ਹੁੰਦੀ ਹੈ ਤਾਂ ਅਸੀਂ ਇਸ ਨੂੰ ਹੋਰ ਸਟ੍ਰਿਕਟਲੀ ਡੀਲ ਕਰਾਂਗੇ।
ਅਗਰ ਸਰ ਇਹ ਵਕਤੀ ਚੀਜ਼ ਹੁੰਦੀ ਹੈ ਤੇ ਕੀ ਫਿਰ ਕੱਲ੍ਹ ਨੂੰ ਲੋਕ ਡਰਨਗੇ ਨਹੀਂ ਕਿ ਪੁਲਿਸ ਨੂੰ ਕਿਸੇ ਨਸ਼ਾ ਤਸਕਰ ਦੀ ਇਤਲਾਹ ਦੇਣੀ?
ਨਹੀਂ, ਸਾਡੇ ਵੱਲੋਂ ਪੂਰੀ ਇਸ 'ਚ ਕੋਸ਼ਿਸ਼ ਹੈ ਕਿ ਕਿਸੇ ਵੀ ਪੁਲਿਸ ਨੂੰ ਜਿ- ਜਿਹੜੀ ਮੁਖਬਰੀ ਕਰਦੇ ਆ, ਉਹਨਾਂ ਦੀ ਡਿਟੇਲਸ ਨਾ ਸ਼ੇਅਰ ਕੀਤੀਆਂ ਜਾਣ ਤੇ ਜੇ ਇਸ ਤਰ੍ਹਾਂ ਦਾ ਮਾਮਲਾ ਕੋਈ ਸਾਹਮਣੇ ਵੈਰੀਫਾਈ ਹੁੰਦਾ ਹੈ ਤੇ ਅਸੀਂ ਇਸ ਨੂੰ ਹੋਰ ਸਟ੍ਰਿਕਟਲੀ ਡੀਲ ਕਰਾਂਗੇ।
ਤੇ ਕੀ ਸਰ ਹੁਣ ਜਿਹੜੇ ਇੰਨੀ ਬੁਰੀ ਤਰ੍ਹਾਂ ਕੁੱਟਮਾਰ ਹੋਈ ਹੈ, ਕੀ ਹੁਣ ਦੀ ਕਾਰਵਾਈ ਹੋਏਗੀ?
ਜੀ ਬਿਲਕੁਲ, ਮੈਂ ਜਿਵੇਂ ਦੱਸਿਆ ਤੁਹਾਨੂੰ, ਇਸ ਦਾ ਬਿਆਨ ਅਸੀਂ ਦਰਜ ਕਰਕੇ ਮੁਕੱਦਮਾ ਰਜਿਸਟਰ ਕਰ ਰਹੇ ਹਾਂ।